ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। Motivational Giani YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡੇ ਜੀਵਨ ਦੇ ਵਿੱਚ ਬਹੁਤ ਕੁਝ ਐਸਾ ਹੁੰਦਾ ਵਾ ਜਿਹਦੇ ਨਾਲ ਅਸੀਂ ਸਹਿਮਤ ਨਹੀਂ ਹੁੰਦੇ। ਅਸੀਂ ਕਹਿੰਦੇ ਹਾਂ ਕਿ ਇਹ ਕਿਉਂ ਹੋ ਗਿਆ ਜਾਂ ਰੱਬ ਨੇ ਸਾਡੇ ਨਾਲ ਧੱਕਾ ਕਰ ਦਿੱਤਾ ਇਤਿਆਦਿਕ। ਬੜਾ ਕੁਝ ਅਸੀਂ ਬੋਲਦੇ ਹਾਂ। ਗੁੱਸੇ ਵਿੱਚ ਆਏ ਕਈ ਲੋਕ ਰੱਬ ਨੂੰ ਗਾਲਾਂ ਵੀ ਕੱਢਦੇ ਆ, ਪਰਮੇਸ਼ਰ ਨੂੰ ਆਪਣੇ ਨਾਲ ਹੋਏ ਦਾ ਦੋਸ਼ੀ ਠਹਿਰਾਉਂਦੇ ਆ ਕਿ ਰੱਬ ਨੇ ਸਾਡੇ ਨਾਲ ਬੜਾ ਮਾੜਾ ਕੀਤਾ। ਪਰ ਵਿਦਵਾਨਾਂ ਦਾ ਤੇ ਧਰਮੀ ਪੁਰਖਾਂ ਦਾ ਇਹ ਮੰਨਣਾ ਵਾ ਕਿ ਰੱਬ ਜੋ ਕਰਦਾ ਉਹ ਚੰਗਾ ਕਰਦਾ। ਰੱਬ ਤੇਰਾ ਵੈਰੀ ਨਹੀਂ ਹੈ, ਰੱਬ ਤੇਰਾ ਦੁਸ਼ਮਣ ਨਹੀਂ ਹੈ ਕਿ ਉਹ ਤੇਰੇ ਨਾਲ ਕੁਝ ਮਾੜਾ ਕਰੂਗਾ। ਤਾਂ ਰੱਬ ਜੋ ਕਰਦਾ ਉਹ ਕਹਿੰਦੇ ਚੰਗਾ ਕਰਦਾ। ਇਹਦੇ ਨਾਲ ਜੁੜੀ ਹੋਈ ਇੱਕ ਬੜੀ ਸੋਹਣੀ ਕਹਾਣੀ ਮਹਾਂਪੁਰਖ ਬੜੇ ਪ੍ਰੇਮ ਨਾਲ ਸੁਣਾਉਂਦੇ ਆ, ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਵੈਸੇ ਤਾਂ ਜਿਹੜੇ ਜਮਦੂਤ ਹੁੰਦੇ ਉਹ ਕਿਸੇ ਤੇ ਤਰਸ ਨਹੀਂ ਕਰਦੇ, ਪਰ ਫਿਰ ਵੀ ਸਮਝਾਉਣ ਵਾਸਤੇ ਇੱਕ ਬੜੀ ਸੋਹਣੀ ਕਹਾਣੀ ਹੈ। ਕਹਿੰਦੇ ਵਾਹਿਗੁਰੂ ਨੇ, ਪ੍ਰਮਾਤਮਾ ਨੇ ਜਮਦੂਤ ਨੂੰ ਕਿਹਾ ਕਿ ਧਰਤੀ ਤੇ ਜਾ ਤੇ ਐਸ ਬੀਬੀ ਦੀ ਉਮਰ ਪੂਰੀ ਹੋ ਗਈ, ਇਹਨੂੰ ਲੈ ਕੇ ਆ। ਤਾਂ ਜਮਦੂਤ ਜਦੋਂ ਧਰਤੀ ਤੇ ਆਇਆ ਤੇ ਉਸ ਬੀਬੀ ਦੇ ਪ੍ਰਾਣ ਪੂਰੇ ਹੋ ਗਏ ਆ, ਸਵਾਸ ਪੂਰੇ ਹੋ ਗਏ, ਉਹਨੂੰ ਲੈ ਕੇ ਨਹੀਂ ਗਿਆ ਵਾਪਸ, ਉੱਦਾਂ ਹੀ ਚਲਾ ਗਿਆ ਪ੍ਰਮਾਤਮਾ ਕੋਲ। ਤਾਂ ਪ੍ਰਮਾਤਮਾ ਨੇ ਕਿਹਾ ਕਿ ਤੂੰ ਲੈ ਕੇ ਕਿਉਂ ਨਹੀਂ ਆਇਆ ਉਹਨੂੰ, ਕੀ ਗੱਲ ਹੈ? ਉਹਨੇ ਕਿਹਾ ਜੀ ਉਹਦੀਆਂ ਨਾ ਦੋ ਛੋਟੀਆਂ ਛੋਟੀਆਂ ਬੱਚੀਆਂ ਸੀ ਤੇ ਉਹ ਰੋਂਦੀਆਂ ਪਈਆਂ ਸੀ, ਉਹਨਾਂ ਦਾ ਫਿਰ ਕੀ ਹੋਊਗਾ, ਉਹ ਇਕੱਲੀਆਂ ਰਹਿ ਜਾਣਗੀਆਂ, ਮੈਨੂੰ ਤਰਸ ਆ ਗਿਆ, ਮੈਂ ਤਾਂ ਕਰਕੇ ਨਹੀਂ ਲੈ ਕੇ ਆਇਆ। ਤਾਂ ਪ੍ਰਮਾਤਮਾ ਨੇ ਕਿਹਾ ਕਿ ਪਰ ਵਿਧੀ ਦਾ ਵਿਧਾਨ ਹੈ, ਇਹਨੂੰ ਤਾਂ ਲੈ ਕੇ ਆਉਣਾ ਪੈਣਾ, ਜੇ ਤੂੰ ਨਹੀਂ ਲਿਆਵੇਂਗਾ ਫਿਰ ਹੋਰ ਕਿਸੇ ਨੂੰ ਭੇਜ ਦਾਂਗਾ ਮੈਂ। ਪਰ ਉਹਦੇ ਹੁਣ ਸਵਾਸ ਪੂਰੇ ਹੋ ਗਏ, ਉਹਨੂੰ ਤਾਂ ਲੈ ਕੇ ਹੀ ਆਉਣਾ। ਪਰ ਤੂੰ ਗਲਤੀ ਕੀਤੀ ਹੈ, ਤੂੰ ਗੁਨਾਹ ਕੀਤਾ, ਤੂੰ ਸਾਡੀ ਗੱਲ ਨਹੀਂ ਮੰਨੀ, ਤੈਨੂੰ ਇਹਦੀ ਸਜ਼ਾ ਵੀ ਮਿਲੂਗੀ। ਤੈਨੂੰ ਹੁਣ ਦੇਵਲੋਕ ਦੇ ਵਿੱਚੋਂ ਧਰਤੀ ਤੇ ਇੱਕ ਇਨਸਾਨ ਬਣਾ ਕੇ ਭੇਜਿਆ ਜਾਊਗਾ ਤੇ ਜਦੋਂ ਤੱਕ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋ ਜਾਂਦਾ, ਤੂੰ ਆਪਣੀ ਗਲਤੀ ਤੇ ਤਿੰਨ ਵਾਰ ਹੱਸ ਨਹੀਂ ਲੈਂਦਾ, ਉਨਾ ਚਿਰ ਤੈਨੂੰ ਦੇਵਲੋਕ ਵਿੱਚ ਦੁਬਾਰਾ ਨਹੀਂ ਬੁਲਾਇਆ ਜਾਊਗਾ। ਤਾਂ ਉਹ ਚਲੋ ਔਰਤ ਦੀ ਮੌਤ ਹੋਈ। ਇੱਧਰ ਜਿਹੜਾ ਇਹ ਜਮਦੂਤ ਸੀ, ਇਹਨੂੰ ਇਨਸਾਨ ਦਾ ਸਰੀਰ ਮਿਲਿਆ ਤੇ ਇਹ ਧਰਤੀ ਤੇ ਆਇਆ। ਹੁਣ ਇਹਦੇ ਕੋਲੇ ਕੋਈ ਘਰ ਨਹੀਂ, ਕੋਈ ਪਰਿਵਾਰ ਨਹੀਂ, ਕੋਈ ਇਹਨੂੰ ਜਾਣਦਾ ਨਹੀਂ, ਔਰ ਹੈ ਵੀ ਅਲਫ ਨਗਨ, ਸਰੀਰ ਤੇ ਕੋਈ ਕੱਪੜਾ ਵੀ ਨਹੀਂ ਪਾਇਆ। ਤਾਂ ਉੱਦਾਂ ਤੁਰਿਆ ਜਾ ਰਿਹਾ ਸੜਕ ਤੇ। ਇੱਧਰੋਂ ਫਿਰ ਇੱਕ ਨੌਜਵਾਨ ਪੁਰਖ ਤੁਰਿਆ ਜਾਂਦਾ ਪਿਆ।
ਉਹਨੇ ਜਦੋਂ ਇਹਨੂੰ ਵੇਖਿਆ ਨੰਗੇ ਨੂੰ, ਤੇ ਉਹਨੇ ਕਿਹਾ ਕਿ ਤੂੰ ਕੱਪੜੇ ਨਹੀਂ ਕੋਈ ਪਾਏ, ਕੀ ਗੱਲ ਹੈ? ਦੇਵਤੇ ਨੂੰ ਕਿਹਾ, ਉਹ ਜਮਦੂਤ ਨੂੰ ਕਿਹਾ। ਤਾਂ ਉਹਨੇ ਕਿਹਾ ਮੇਰੇ ਕੋਲ ਕੱਪੜੇ ਹੈ ਨਹੀਂ ਕੋਈ। ਤਾਂ ਉਹ ਇਨਸਾਨ ਨੇ, ਉਹ ਪੁਰਖ ਨੇ ਕੀ ਕੀਤਾ, ਬੰਦੇ ਨੇ, ਉਹਨੇ ਕੱਪੜੇ ਲਏ ਤੇ ਉਹਨੂੰ ਲੈ ਦਿੱਤੇ। ਕਹਿੰਦੇ ਜਾਣਾ ਕਿੱਥੇ? ਕਹਿੰਦਾ ਮੇਰੇ ਕੋਲ ਕੋਈ ਘਰ ਵੀ ਨਹੀਂ। ਉਹ ਕਹਿੰਦਾ ਚੱਲ ਤੂੰ ਮੇਰੇ ਨਾਲ ਮੇਰੇ ਘਰੇ ਚੱਲ। ਤਾਂ ਜਦੋਂ ਉਹ ਫਿਰ ਉਸ ਬੰਦੇ ਦੇ ਘਰੇ ਪਹੁੰਚਿਆ ਜਮਦੂਤ, ਤਾਂ ਉਹਦੀ ਘਰਵਾਲੀ ਨੇ ਵੇਖਿਆ ਕਿ ਇਹ ਤਾਂ ਇਹਨੂੰ ਸੌਦਾ ਲੈਣ ਭੇਜਿਆ ਸੀ ਘਰ ਦਾ, ਪਰ ਇਹ ਤਾਂ ਖਾਲੀ ਹੱਥ ਤੁਰਿਆ ਆਉਂਦਾ। ਉਹਨੇ ਪੁੱਛਿਆ ਕਿੱਧਰ? ਉਹਨੇ ਫਿਰ ਸਾਰੀ ਗੱਲ ਦੱਸੀ, ਇੱਦਾਂ ਮੈਨੂੰ ਆਹ ਮਿਲ ਗਿਆ। ਤਾਂ ਉਹਦੀ ਘਰਵਾਲੀ ਨੇ ਬੜੀਆਂ ਗਾਲਾਂ ਕੱਢੀਆਂ ਕਿ ਤੈਨੂੰ ਤਾਂ ਸੌਦਾ ਲੈਣ ਭੇਜਿਆ ਸੀ ਤੇ ਤੂੰ ਉੱਦਾਂ ਹੀ ਖਾਲੀ ਹੱਥ ਆ ਗਿਆ, ਤੇ ਉੱਤੋਂ ਇੱਕ ਇਹਨੂੰ ਲੈ ਆਇਆ ਚੁੱਕ ਕੇ ਖਾਣ ਦਾ ਘਰ, ਮੈਂ ਕਿੱਥੋਂ ਇਹਦਾ ਇਹਨੂੰ ਖਵਾਉਂਗੀ ਰੋਟੀਆਂ ਪਕਾ ਪਕਾ ਕੇ, ਮੇਰੇ ਤੋਂ ਨਹੀਂ ਇਹ ਕੰਮ ਹੁੰਦੇ। ਉਹ ਬੜਾ ਬੋਲ ਕਬੋਲ ਕੀਤਾ ਉਹਨੇ। ਤੇ ਜਿਹੜਾ ਉਹ ਜਮਦੂਤ ਸੀ ਨਾਲ ਆਇਆ, ਉਹ ਫਿਰ ਖਿੜਖੜਾ ਕੇ ਬੜਾ ਹੱਸਿਆ ਉੱਚੀ ਉੱਚੀ। ਤਾਂ ਉਹਨੇ ਬੰਦੇ ਨੇ ਪੁੱਛਿਆ ਕਿ ਭਾਈ ਮੇਰੀ ਘਰ ਵਾਲੀ ਗਾਲਾਂ ਕੱਢਦੀ ਪਈ ਵਿੱਚੇ ਮੈਨੂੰ ਵਿੱਚੇ ਤੈਨੂੰ, ਤੇ ਤੂੰ ਹੱਸਦਾ ਕਿਉਂ ਪਿਆ? ਉਹ ਕਹਿੰਦਾ ਸਮਾਂ ਆਉਣ ਤੇ ਦੱਸੂਗਾ, ਹੁਣ ਨਹੀਂ। ਚਲੋ ਜਮਦੂਤ ਜਿਹੜਾ ਸੀ ਉਹਦੇ ਘਰ 'ਚ ਰਹਿਣ ਲੱਗ ਪਿਆ। ਹੁਣ ਉਹਦੇ ਕੋਲ ਸ਼ਕਤੀਆਂ ਸੀ, ਤਾਕਤ ਸੀ, ਉਹਦੇ ਪੂਰਬਲਾ ਕਰਮਾਂ ਦਾ ਕੋਈ ਜਪ ਤਪ ਸੀ। ਇਸ ਕਰਕੇ ਉਹ ਜਦੋਂ ਉਹਦੇ ਘਰ 'ਚ ਆਇਆ, ਚਲੋ ਉਹਨਾਂ ਨੇ ਕੰਮਕਾਰ ਸ਼ੁਰੂ ਕੀਤਾ। ਕੰਮਕਾਰ ਕਾਹਦਾ ਸ਼ੁਰੂ ਕੀਤਾ? ਉਹਨਾਂ ਜੁੱਤੀਆਂ ਦਾ ਕੰਮ ਸ਼ੁਰੂ ਕਰ ਲਿਆ। ਭਾਵ ਉਹਨਾਂ ਦੁਕਾਨ ਪਾ ਲਈ ਜੋੜੇ ਗੰਢਣ ਦੀ, ਜੋੜੇ ਬਣਾਉਣ ਦੀ, ਜੁੱਤੀਆਂ ਬਣਾਉਣ ਦੀ। ਤਾਂ ਸਮਾਂ ਲੰਘਦਿਆਂ ਗਿਆ, ਬਹੁਤ ਵਧੀਆ ਕੰਮ ਚੱਲਿਆ, ਦੂਰ ਦੂਰ ਤੱਕ ਉਸ ਬੰਦੇ ਦੀ ਮਸ਼ਹੂਰੀ ਹੋ ਗਈ ਕਿ ਬੜੀਆਂ ਸੋਹਣੀਆਂ ਜੁੱਤੀਆਂ ਬਣਾਉਂਦਾ, ਗੰਢਦਾ ਵਾ। ਦੂਰੋਂ ਦੂਰੋਂ ਲੋਕ ਉਹਦੇ ਤੋਂ ਜੁੱਤੀਆਂ ਗੰਢਾਉਣ ਆਉਣ ਲੱਗੇ। ਤਾਂ ਉਸ ਦੇਸ਼ ਦਾ ਜਿਹੜਾ ਰਾਜਾ ਸੀ, ਉਹਨੇ ਫਿਰ ਇੱਕ ਦਿਨ ਆਪਣੇ ਵਜ਼ੀਰ ਨੂੰ ਭੇਜਿਆ ਕਿ ਜਾਓ ਉਸ ਬੰਦੇ ਤੋਂ ਮੇਰੇ ਵਾਸਤੇ ਵੀ ਇੱਕ ਸੋਹਣੀ ਜੁੱਤੀ ਬਣਵਾ ਕੇ ਲਿਆਓ। ਤਾਂ ਸਭ ਤੋਂ ਮਹਿੰਗਾ ਜਿਹੜਾ ਚਮੜਾ ਸੀ ਉਹ ਲੈ ਕੇ ਵਜ਼ੀਰ ਇਸ ਬੰਦੇ ਕੋਲੇ ਆਇਆ, ਕਹਿੰਦਾ ਇਹਦੀ ਸੋਹਣੀ ਜੁੱਤੀ ਗੰਢ ਦੇ ਤੇ ਰਾਜੇ ਨੇ ਪਾਉਣੀ ਆ, ਜਿੰਨੇ ਪੈਸੇ ਕਵਾਂਗੇ ਦਵਾਂਗੇ, ਪਰ ਸੋਹਣੀ ਬਣਾਈ ਕਿ ਰਾਜਾ ਖੁਸ਼ ਹੋ ਜੇ। ਤਾਂ ਉਸ ਬੰਦੇ ਨੇ, ਉਹ ਜਮਦੂਤ ਨਾਲ ਕੰਮ ਕਰਦਾ ਸੀ, ਉਹਨੂੰ ਕਿਹਾ ਕਿ ਤੂੰ ਜੁੱਤੀ ਬਣਾ, ਕੋਈ ਨਵਾਂ ਡਿਜ਼ਾਈਨ, ਕੋਈ ਨਵਾਂ ਸੋਹਣਾ ਇਹਨੂੰ ਦਿੱਖ ਦੇ ਜੁੱਤੀ ਨੂੰ ਕਿ ਰਾਜਾ ਖੁਸ਼ ਹੋ ਜੇ, ਆਪਾਂ ਨੂੰ ਵੱਧ ਪੈਸੇ ਦਊਗਾ। ਤੇ ਉਹ ਜਮਦੂਤ ਨੇ ਬੜੀ ਸੋਹਣੀ ਜੁੱਤੀ ਬਣਾਈ, ਪਰ ਜੁੱਤੀ ਦੀ ਦਿੱਖ ਇਦਾਂ ਦੀ ਬਣੀ, ਪੁਰਾਣੇ ਸਮਿਆਂ 'ਚ ਜਦੋਂ ਕੋਈ ਮਰ ਜਾਂਦਾ ਸੀ ਜਿੱਦਾਂ ਦਾ ਜੋੜਾ ਪਾਇਆ ਜਾਂਦਾ ਸੀ ਉਹਦੇ ਪੈਰਾਂ 'ਚ, ਉੱਦਾਂ ਦੀ ਦਿੱਖ ਦੇ ਦਿੱਤੀ ਉਹਨੇ। ਜਦੋਂ ਉਹਨੇ ਵੇਖਿਆ ਬੰਦੇ ਨੇ ਕਿ ਜੁੱਤੀ ਕਿੱਦਾਂ ਦੀ ਬਣੀ, ਉਹ ਬੜਾ ਗੁੱਸੇ ਵਿੱਚ ਆਇਆ। ਗੁੱਸੇ 'ਚ ਆਏ ਨੇ ਪਹਿਲਾਂ ਗਾਲਾਂ ਕੱਢੀਆਂ ਕਿ ਇਹ ਰਾਜੇ ਦਾ ਚਮੜਾ ਸੀ, ਰਾਜੇ ਨੇ ਜੁੱਤੀ ਬਣਵਾਉਣ ਲਈ ਭੇਜਿਆ ਤੇ ਤੂੰ ਤੇ ਸਲੀਪਰ ਜਿਹਾ ਬਣਾਤਾ ਵਾ, ਖਰਾਬ ਕਰਤਾ ਵਾ, ਤੇ ਇਹ ਹੁਣ ਬਹੁਤ ਮਾੜਾ ਹੋਊਗਾ, ਰਾਜਾ ਤੇ ਆਪਾਂ ਨੂੰ ਸਜ਼ਾ ਦਊਗਾ। ਉਹਨੇ ਬੜੀਆਂ ਗਾਲਾਂ ਕੱਢੀਆਂ, ਇੱਥੋਂ ਤੱਕ ਵੀ ਕਿ ਉਹਨੇ ਚਪੇੜ ਕੱਢ ਮਾਰੀ ਉਹਦੇ ਕਿ ਤੂੰ ਗਲਤ ਕਰਤਾ।
ਇੰਨੇ ਚਿਰ ਨੂੰ ਵਜ਼ੀਰ ਦੌੜਿਆ ਆਇਆ ਕਿ ਜੁੱਤੀ ਤੇ ਨਹੀਂ ਬਣਾਤੀ? ਕਹਿੰਦਾ ਨਹੀਂ, ਬਣ ਗਈ ਆ ਜੀ ਹੁਣ ਤਾਂ। ਕਹਿੰਦੇ ਜੀ ਰਾਜੇ ਦੀ ਮੌਤ ਹੋ ਗਈ, ਹੁਣ ਉਸ ਚਮੜੇ ਦਾ ਮੌਤ ਵਾਲਾ ਜੋੜਾ ਬਣਾ ਦਿਓ ਤੁਸੀਂ।
ਤਾਂ ਇਹ ਗੱਲ ਕਹਿ ਕੇ ਵਜ਼ੀਰ ਚਲਾ ਗਿਆ, ਪਰ ਉਹ ਬੜਾ ਹੈਰਾਨ ਹੋਇਆ ਫਿਰ ਬੰਦਾ, ਨਾਲੇ ਉਹਨੇ ਕਿਹਾ ਮਾਫੀ ਮੰਗੀ ਕਿ ਚੱਲ ਗੁੱਸੇ 'ਚ ਬੋਲ ਕਬੋਲ ਕਰਤਾ। ਤਾਂ ਉਹ ਜਿਹੜਾ ਜਮਦੂਤ ਸੀ ਫਿਰ ਬੜਾ ਖਿੜਖੜਾ ਕੇ ਦੂਜੀ ਵਾਰ ਹੱਸਿਆ। ਉਹਨੇ ਕਿਹਾ ਮੈਂ ਤੈਨੂੰ ਗਾਲਾਂ ਕੱਢੀਆਂ, ਤੇਰੇ ਚਪੇੜਾਂ ਵੀ ਮਾਰਤੀਆਂ, ਪਰ ਤੂੰ ਹੱਸਣ ਦਿਆਂ ਕਿਉਂ? ਕਹਿੰਦਾ ਤੈਨੂੰ ਜਦੋਂ ਸਮਾਂ ਆਊਗਾ ਫੇਰ ਦੱਸੂਗਾ। ਚਲੋ ਸਮਾਂ ਲੰਘਦਾ ਗਿਆ ਫੇਰ ਇੱਦਾਂ। ਤਾਂ ਇੱਕ ਦਿਨ ਬੜੀ ਵੱਡੀ ਅਮੀਰ ਬੀਬੀ ਕੋਈ ਬੜੇ ਸੇਠ ਦੇ ਘਰ ਵਾਲੀ ਉਹ ਆਈ ਰਾਜੇ ਕੋਲ, ਉਹ ਵਾਹਿਗੁਰੂ ਉਸ ਬੰਦੇ ਕੋਲ, ਜੁੱਤੀਆਂ ਗੰਢਣ ਵਾਲੇ ਕੋਲ। ਤਾਂ ਜੁੱਤੀਆਂ ਗੰਢਣ ਵਾਲੇ ਨੂੰ ਆਣ ਕੇ ਕਹਿੰਦੀ ਹੈ ਕਿ ਆਹ ਮੇਰੀਆਂ ਦੋ ਬੇਟੀਆਂ ਵਾ, ਮੇਰੀਆਂ ਧੀਆਂ ਵਾ, ਇਹਨਾਂ ਦਾ ਵਿਆਹ ਵਾ ਤੇ ਇਹਨਾਂ ਵਾਸਤੇ ਸੋਹਣੀਆਂ ਜੁੱਤੀਆਂ ਬਣਾਉਣੀਆਂ। ਤਾਂ ਜਦੋਂ ਜਮਦੂਤ ਨੇ ਉਹ ਲੜਕੀਆਂ ਨੂੰ ਦੇਖਿਆ ਤੇ ਉਹ ਹੁਣ ਦੇਵਤਾ ਸੀ, ਇੱਕ ਜਮਦੂਤ ਸੀ, ਚਲੋ ਸ਼ਕਤੀਆਂ ਸੀ ਉਹਦੇ ਕੋਲ। ਜਮਦੂਤ ਵੀ ਤੇਤੀ ਕਰੋੜ ਦੇਵੀ ਦੇਵਤਿਆਂ ਚੋਂ ਮੰਨਿਆ ਜਾਂਦਾ ਨਾ। ਤਾਂ ਉਹਨੇ ਆਪਣੀਆਂ ਸ਼ਕਤੀਆਂ ਨਾਲ ਉਸੇ ਵੇਲੇ ਪਹਿਚਾਣ ਲਿਆ ਕਿ ਇਹ ਤਾਂ ਉਹੀ ਛੋਟੀਆਂ ਬੱਚੀਆਂ ਜਿਨ੍ਹਾਂ ਨੂੰ ਮੈਂ ਬਚਪਨ 'ਚ ਰੋਂਦੀਆਂ ਛੱਡ ਕੇ ਆਇਆ ਸਾਂ। ਇਹਨਾਂ ਦੀ ਮਾਂ ਦੇ ਸਵਾਸ ਪੂਰੇ ਹੋ ਗਏ ਸੀ, ਮੈਂ ਲੈਣ ਆਇਆ, ਪਰ ਇਹ ਰੋ ਰਹੀਆਂ ਸੀ, ਇਹਨਾਂ ਨੂੰ ਵਿਲਕਦੀਆਂ ਨੂੰ ਵੇਖ ਕੇ ਚਲਾ ਗਿਆ ਕਿ ਇਹਨਾਂ ਦਾ ਕੀ ਬਣੂਗਾ,
ਜੇ ਮੈਂ ਲੈ ਗਿਆ ਤਾਂ ਬੱਚੀਆਂ ਤਾਂ ਵਿਲਕਦੀਆਂ ਵਿਲਕਦੀਆਂ ਮਰ ਜਾਣਗੀਆਂ। ਤਾਂ ਜਮਦੂਤ ਨੇ ਉਹਨਾਂ ਨੂੰ ਪਹਿਚਾਣ ਲਿਆ, ਪਰ ਇਹ ਤਾਂ ਗਰੀਬ ਬਹੁਤ ਸੀ ਤੇ ਇਹ ਇੰਨੀਆਂ ਅਮੀਰ ਕਿੱਦਾਂ ਹੋ ਗਈਆਂ, ਨਾਲੇ ਇਹ ਤੇ ਇਹਨਾਂ ਦੀ ਸੇਠਾਣੀ ਜਿਹੜੀ ਇਹਨਾਂ ਦੀ ਮਾਂ ਤੇ ਲੱਗਦੀ ਨਹੀਂ। ਤਾਂ ਉਹ ਜਮਦੂਤ ਨੇ ਫਿਰ ਪੁੱਛਿਆ ਕਿ ਬੀਬੀ ਜੀ ਇਹ ਸੱਚੀ ਤੁਹਾਡੀਆਂ ਧੀਆਂ ਵਾ? ਤਾਂ ਉਹਨੇ ਫਿਰ ਅੱਗੋਂ ਸੇਠਾਣੀ ਜਿਹੜੀ ਸੀ ਉਹਨੇ ਕਿਹਾ ਕਿ ਨਹੀਂ, ਇਹ ਮੇਰੀਆਂ ਸਕੀਆਂ ਧੀਆਂ ਤੇ ਨਹੀਂ ਆ, ਇਹਨਾਂ ਦੀ ਮਾਂ ਸਾਡੇ ਘਰ 'ਚ ਕੰਮ ਕਰਦੀ ਹੁੰਦੀ ਸੀ, ਝੋੜਾ ਝਾੜੂ ਪੋਚਾ ਕਰਦੀ ਸੀ ਤੇ ਉਹਦੀ ਮੌਤ ਹੋ ਗਈ, ਸਾਡੇ ਘਰ 'ਚ ਕੋਈ ਧੀ ਪੁੱਤ ਨਹੀਂ ਸੀ ਰੱਬ ਨੇ ਦਿੱਤਾ। ਤਾਂ ਮੈਂ ਸੇਠ ਜੀ ਨਾਲ ਗੱਲ ਕੀਤੀ ਕਿ ਕਿਉਂ ਨਾ ਆਪਾਂ ਇਹਨਾਂ ਨੂੰ ਧੀਆਂ ਬਣਾ ਕੇ ਪਾ ਲਈਏ, ਤਾਂ ਫਿਰ ਇਹਨਾਂ ਨੂੰ ਅਸੀਂ ਧੀਆਂ ਬਣਾ ਕੇ ਪਾ ਲਿਆ। ਤਾਂ ਉਹਨਾਂ ਨੂੰ ਚਲੋ ਧੀ ਬੱਚੀਆਂ ਨੂੰ ਲੜਕੀਆਂ ਨੂੰ ਜੁੱਤੀਆਂ ਦਿੱਤੀਆਂ, ਉਹ ਚਲੇ ਗਈਆਂ। ਤੇ ਜਮਦੂਤ ਫਿਰ ਤੀਜੀ ਵਾਰ ਖਿੜ ਖੜਾ ਕੇ ਹੱਸਿਆ, ਬੜਾ ਉੱਚੀ ਉੱਚੀ ਹੱਸਿਆ, ਤਾੜੀਆਂ ਮਾਰ ਮਾਰ ਕੇ ਹੱਸਿਆ। ਤਾਂ ਉਹਨੇ ਪੁੱਛਿਆ ਕਿ ਤੂੰ ਹੱਸਦਾ ਕਿਉਂ ਪਿਆ? ਬੰਦੇ ਨੇ ਫਿਰ ਪੁੱਛਿਆ ਉਹਨੇ, ਜਮਦੂਤ ਨੇ ਫਿਰ ਸਾਰੀ ਗੱਲ ਦੱਸੀ ਕਿ ਮੈਂ ਇੱਦਾਂ ਇੱਦਾਂ ਦੇਵਤਾ ਵਾਂ ਇੱਕ, ਤਾਂ ਮੈਂ ਫਿਰ ਇੱਦਾਂ ਧਰਤੀ ਤੇ ਆਇਆ ਸੀ, ਮੈਂ ਤਰਸ ਕਰਕੇ ਬੱਚੀਆਂ ਤੇ ਵਾਪਸ ਚਲਾ ਗਿਆ, ਇਹਨਾਂ ਦੀ ਮਾਂ ਨੂੰ ਲੈ ਕੇ ਨਹੀਂ ਗਿਆ। ਤਾਂ ਮੈਨੂੰ ਇਹ ਸਜ਼ਾ ਮਿਲੀ ਸੀ ਕਿ ਮੈਂ ਧਰਤੀ ਤੇ ਹੁਣ ਇਨਸਾਨ ਬਣ ਕੇ ਰਹੂੰਗਾ ਤੇ ਤਿੰਨ ਵਾਰ ਜਦੋਂ ਆਪਣੀ ਗਲਤੀ ਦਾ ਅਹਿਸਾਸ ਕਰੂੰਗਾ, ਹੱਸੂੰਗਾ, ਤਾਂ ਫਿਰ ਮੈਂ ਫਿਰ ਦੇਵਲੋਕ ਚਲਾ ਜਾਊਂਗਾ। ਤਾਂ ਪਹਿਲੀ ਵਾਰ ਮੈਂ ਤਾਂ ਖਿੜਖੜਾ ਕੇ ਹੱਸਿਆ ਕਿ ਜਦੋਂ ਮੈਂ ਪਹਿਲੀ ਵਾਰ ਤੇਰੇ ਘਰੇ ਆਇਆ, ਤੇਰੀ ਘਰ ਵਾਲੀ ਨੇ ਬੜਾ ਬੋਲ ਕਬੋਲ ਕੀਤਾ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਇੱਕ ਦੇਵਤਾ ਵਾਂ, ਤਾਂ ਮੇਰੇ ਘਰ ਦੇ ਵਿੱਚ ਆਉਣ ਨਾਲ ਬਰਕਤ ਆਉਣੀ ਹੈ, ਮੇਰੇ ਜਪ ਤਪ ਦਾ, ਮੇਰੀ ਭਗਤੀ ਦਾ, ਮੇਰੇ ਪੁੰਨਾਂ ਦਾ ਫਲ ਜਿਹੜਾ ਤੁਹਾਨੂੰ ਮਿਲਣਾ ਜਦੋਂ ਮੈਂ ਤੁਹਾਡੇ ਘਰ 'ਚ ਰਹੂੰਗਾ। ਪਰ ਉਹਨੇ ਬੋਲ ਕਬੋਲ ਕੀਤਾ ਤਾਂ ਮੈਂ ਬੇਸਮਝ ਜਾਣ ਕੇ ਹੱਸਿਆ ਕਿ ਦੁਨੀਆ ਕਿੰਨੀ ਬੇਸਮਝ ਹੈ।
ਦੂਜੀ ਵਾਰ ਰੱਬ ਨੇ ਮੇਰੇ ਤੋਂ ਉੱਦਾਂ ਦੀ ਦਿੱਖ ਦੀ ਜੁੱਤੀ ਬਣਵਾਈ, ਪਰ ਤੂੰ ਗਾਲਾਂ ਕੱਢੀਆਂ, ਮੇਰੇ ਚਪੇੜਾਂ ਮਾਰੀਆਂ, ਪਰ ਰਾਜੇ ਦੀ ਮੌਤ ਹੋ ਗਈ, ਦੇਖ ਲਾ। ਤਾਂ ਪਰਮੇਸ਼ਰ ਨੇ ਆਪ ਇਹ ਸਭ ਕੁਝ ਕਰਵਾਇਆ ਮੇਰੇ ਤੋਂ। ਪਰ ਮੈਂ ਫੇਰ ਉਦੋਂ ਤਾਂ ਕਰਕੇ ਹੱਸਿਆ ਕਿ ਫਿਰ ਦੁਨੀਆ ਕਿੰਨੀ ਬੇਸਮਝ ਹੈ ਤੇ ਮੈਂ ਵੀ ਬੇਸਮਝ ਹੀ ਰਿਹਾ ਲੱਗਦਾ। ਤੇ ਅਸਲੀ ਅਹਿਸਾਸ ਮੈਨੂੰ ਆਪਣੀ ਗਲਤੀ ਦਾ ਅੱਜ ਹੋਇਆ ਕਿ ਇਹ ਉਹੀ ਦੋ ਛੋਟੀਆਂ ਬੱਚੀਆਂ ਜਿਨ੍ਹਾਂ ਨੂੰ ਬਚਪਨ 'ਚ ਮੈਂ ਵਿਲਕਦੇ ਛੱਡ ਕੇ ਆਇਆ, ਜੇ ਉਹਨਾਂ ਦੀ ਮਾਂ ਦੀ ਮੌਤ ਨਾ ਹੁੰਦੀ ਤੇ ਇਹਨਾਂ ਨੇ ਸਾਰੀ ਉਮਰ ਗਰੀਬੀ 'ਚ ਹੀ ਵਿਲਕਦੀਆਂ ਰਹਿਣਾ ਸੀ, ਰੋਂਦੀਆਂ ਰਹਿਣਾ ਸੀ। ਤਾਂ ਇਹਨਾਂ ਦੀ ਮਾਂ ਦੀ ਮੌਤ ਹੋਈ ਤੇ ਸੇਠਾਣੀ ਨੇ ਇਹਨਾਂ ਨੂੰ ਗੋਦ ਲਿਆ, ਤੇ ਅੱਜ ਹੁਣ ਇਹ ਫਿਰ ਜਿਹੜੀਆਂ ਬੱਚੀਆਂ ਵਾ, ਇਹ ਕਿੱਡੇ ਅਮੀਰ ਘਰਾਣੇ ਵਿੱਚ ਸੁੱਖ ਭੋਗਦੀਆਂ ਪਈਆਂ। ਤਾਂ ਪਰਮੇਸ਼ਰ ਜੋ ਕਰਦਾ ਚੰਗਾ ਕਰਦਾ। ਇਸੇ ਕਰਕੇ ਵਿਦਵਾਨ ਮਹਾਂਪੁਰਖ ਕਹਿੰਦੇ ਹਾਂ ਠੀਕ ਹੈ, ਅੱਜ ਤੈਨੂੰ ਦੁੱਖ ਲੱਗਦਾ ਪਿਆ ਵਾ, ਕੁਝ ਵੀ ਸਾਡੀ ਜ਼ਿੰਦਗੀ 'ਚ ਘਟਦਾ ਵਾ, ਜਿਸ ਚੀਜ਼ ਨੂੰ ਅਸੀਂ ਬਿਲਕੁਲ ਅਸੈਪਟ ਨਹੀਂ ਕਰਦੇ, ਜੇ ਸਾਡੀ ਜ਼ਿੰਦਗੀ ਵਿੱਚ ਐਸਾ ਕੁਝ ਹੋ ਜਾਂਦਾ ਵਾ ਜੋ ਅਸੀਂ ਨਹੀਂ ਲੋਚਦੇ, ਨਹੀਂ ਚਾਹੁੰਦੇ, ਤਾਂ ਅਸੀਂ ਦੁਖੀ ਹੋ ਜਾਂਦੇ ਹਾਂ। ਅਸੀਂ ਬਹੁਤ ਜਿਹੜਾ ਵਾ ਨਾਰਾਜ਼ ਹੋ ਜਾਂਦੇ, ਇੱਥੋਂ ਤੱਕ ਰੱਬ ਨੂੰ ਫਿਰ ਗਾਲਾਂ ਤੱਕ ਕੱਢ ਦਿੰਦੇ ਕਈ ਲੋਕ। ਐਸੇ ਮੈਂ ਕਈ ਦੇਖੇ ਆ ਜਿਹੜੇ ਕਹਿਣਗੇ ਅਸੀਂ ਤੇ ਅੱਜ ਤੋਂ ਬਾਅਦ ਗੁਰਦੁਆਰੇ ਹੀ ਨਹੀਂ ਜਾਣਾ। ਮਾੜੀ ਮਾੜੀ ਗੱਲ ਤੇ ਇੱਕ ਅੱਧੀ ਅਰਦਾਸ ਨਾ ਪੂਰੀ ਹੋਵੇ ਤੇ ਗੁਰਦੁਆਰਾ ਛੱਡ ਦਿੰਦੇ, ਬਾਣੀ ਪੜ੍ਹਨੀ ਛੱਡ ਦਿੰਦੇ, ਹਨਾ ਜੀ। ਪਰ ਧਰਮੀ ਪੁਰਖ ਕਹਿੰਦੇ ਆ ਕਿ ਨਹੀਂ, ਤੂੰ ਪਰਮੇਸ਼ਰ ਤੇ ਭਰੋਸਾ ਰੱਖ, ਰੱਬ ਜੋ ਕਰਦਾ ਚੰਗਾ ਕਰਦਾ। ਰੱਬ ਉੱਥੇ ਫਿਰ ਇਤਿਹਾਸ ਦੇ ਗ੍ਰੰਥਾਂ ਦੇ ਵਿੱਚ ਨਾ ਬੜੇ ਸੋਹਣੀਆਂ ਦੋ ਸਤਰਾਂ ਆਉਂਦੀਆਂ। ਉਹ ਕਹਿੰਦੇ ਪ੍ਰਭ ਸਰਬੱਗ ਸਫਲ ਕ੍ਰਿਤ ਧਰੈ, ਨਰ ਅਲਪੱਗ ਤਰਕ ਨਾ ਕਰੈ। ਕਿ ਪ੍ਰਮਾਤਮਾ ਸਰਬੱਗ ਹੈ, ਸਰਬ ਕਲਾ ਸਮਰੱਥ ਹੈ, ਉਹ ਜੋ ਕਰਦਾ ਵਾ ਚੰਗਾ ਕਰਦਾ। ਪਰ ਨਰ ਅਲਪੱਗ, ਬੰਦਾ ਬੜਾ ਤੁੱਛ ਬੁੱਧੀ ਵਾਲਾ, ਅਲਪੱਗ, ਇਸ ਕਰਕੇ ਤਰਕ ਨਾ ਕਰੇ, ਰੱਬ ਦੇ ਕੀਤੇ ਵਿੱਚ ਵੀ ਤਰਕ ਕਰਦਾ। ਤਾਂ ਇਹ ਕਹਾਣੀ ਹੈ ਕਿ ਰੱਬ ਜੋ ਕਰਦਾ ਚੰਗਾ ਕਰਦਾ, ਉਹਦੀ ਰਜ਼ਾ 'ਚ ਕਿਤੇ ਰਹਿ ਕੇ ਵੇਖ ਵੇਖੀ ਕਿੰਨਾ ਸਕੂਨ ਮਿਲੂਗਾ। ਤੇ ਜੇ ਉਹਦੀ ਰਜ਼ਾ 'ਚ ਨਹੀਂ ਨਾ ਹੈਗੇ, ਭਾਵੇਂ ਸਾਰਾ ਕੁਝ ਵੀ ਮਿਲ ਜੇ ਸਾਧ ਸੰਗਤ ਜੀ, ਤਾਂ ਵੀ ਦੁੱਖ ਆ ਜਾਂਦੇ। ਹੁਣ ਰਾਜਿਆਂ ਨੂੰ ਕਿਸੇ ਚੀਜ਼ ਦੀ ਕਮੀ ਤੇ ਹੁੰਦੀ ਨਹੀਂ, ਦੇਖ ਲਓ, ਪਰ ਮਹਾਰਾਜ ਬਾਣੀ 'ਚ ਵੇਖ ਲਓ ਕੀ ਕਹਿੰਦੇ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀ ਆ। ਇੱਥੇ ਤਾਂ ਸਾਰੀ ਧਰਤੀ ਦੇ ਰਾਜੇ ਦੁਖੀ ਹੋ ਜਾਂਦੇ ਆ। ਤਾਂ ਸੁੱਖ ਰੱਬ ਦੀ ਰਜ਼ਾ ਵਿੱਚ ਆ, ਕਿਤੇ ਹੁਕਮ 'ਚ ਤੇ ਕਿਤੇ ਉਹਦੀ ਰਜ਼ਾ 'ਚ ਚੱਲ ਕੇ ਤਾਂ ਦੇਖ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਧੰਨਵਾਦ।